ਜੀ ਮੈਂ ਡਾਕਟਰ ਹਰਕੁਰ ਮਹਿੰਦਰੂ ਜਿਸ ਨੇ ਮੁਕੇਰੀਆ ਸਾਰੇ ਮੁਕੇਰੀਆ ਵਾਸੀਆਂ ਨੂੰ ਇਹ ਸੰਦੇਸ਼ 라ਹੀਂ ਦੱਸਣਾ ਚਾਹੁੰਦਾ ਵੀ ਜਿੜਾ ਸਿੱਤ ਨੂੰ ਪਤਾ ਹੀ ਹੈ ਪਿਛਲੇ ਕਈ ਦਿਨਾਂ ਅੱਛ ਜਿਹੜੀ ਲਗਾਤਾਰ ਬਾਰਿਸ਼ ਹੋ ਰਹੀ ਹੈ ਬਹੁਤ ਅੱਛ ਰੀਆ ਚ ਵੀ ਹੋ ਰਹੀ ਹੈ ਤੇ ਪੰਜਾਬੀ ਚ ਵੀ ਤੇ ਜਿਹਦੇ ਕਰਕੇ ਖੜਾ ਵਰਗੀ ਸਥਿਤੀ ਬਣੀ ਹੋਈ ਹੈ ਜਿਹੜਾ ਦਰਿਆ ਹੈ ਬਿਆਸ ਦਰਿਆ ਉਹਦੇ ਵਿੱਚ ਪਾਣੀ ਕਾਫੀ ਆ ਰਿਹਾ ਉਹ ਫੰਨ ਚਿੱਤੀ ਤੋਂ ਵੀ ਆ ਰਿਹਾ ਹੈ ਤੇ ਸੋ ਮੈਂ ਸਾਰਿਆਂ ਨੂੰ ਇੱਕ ਤਾਪੀਲ ਕਰਨੀ ਚਾਹੁੰਦਾ ਤੇ ਤੇ ਪਾਣੀ ਤੋਂ ਦੂਰ ਰਹਿਣਗੇ ਤੇ ਜਿਨ੍ਹਾਂ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਪ੍ਰਭਾਵਿਤ ਹੋਏ ਨੇ ਜਿਦਾਂ ਕਿ ਮੂਥਲਾ ਹਨਿਆਲਾ ਹਲੇਤਨਾਦਨ ਬੋਲੀਆਂ ਮਹਿਤਾਪੁਰ ਨਮਾਕਰ ਚਕਨੀਰਪੁਰ ਚੰਗੜਵਾ ਬੇਲਾਸਰੀਆਂ ਦਾ ਇਹਨਾਂ ਦੇ ਵਿੱਚ ਜਿਹੜੇ ਵੀ ਵਾਸੀ ਹਨ ਇੱਕ ਸੰਗਠਨ ਦਾ ਧਿਆਨ ਰੱਖਣ ਤੇ ਸਾਡੇ ਵੈਕੂਏਸ਼ਨ ਸੈਂਟਰ ਜਿਹੜੇ ਹਨ ਹਰ ਸੈਕਟਰ ਦੇ ਵਿੱਚ ਬਣੀ ਹੋਈ ਨੇ ਆਪਾਂ ਸੈਕਟਰ ਅਫਸਰ ਨਾਲ ਲੜਾਫਤ ਕਰਕੇ ਉਹਨਾਂ ਵੈਕੂਏਸ਼ਨ ਸੈਂਟਰ ਵਿੱਚ ਉਹ ਆ ਸਕਦੇ ਨੇ ਜੇਕਰ ਚਾਹੁੰਦੇ ਨੇ ਅਦਰਵਾਈਜ਼ ਵੀ ਜੇਕਰ ਆਪਣੇ ਘਰ ਦੇ ਵਿੱਚ ਵੀ ਹੈ ਕੋਈ ਵੀ ਉਹਨਾਂ ਨੂੰ ਰਿਸੀਪ ਦੀ ਮੈਡੀਕਲ ਹੈਲਪ ਆਜਾਏ ਤੁਹਾਡੇ ਦਰਵਾਜ਼ੇ ਦਰਨਾ ਵਿੱਚ ਆਏ ਕਿਉਂਕਿ ਇਸ ਤਰ੍ਹਾਂ ਦੇ ਦੇਸ਼ ਦੀ ਸਭ ਤੋਂ ਵੱਡੀ ਜ਼ਰੂਰਤ ਕੀ ਹੈ ਕਿ ਲੋਜਿਸਟਿਕਸ਼ਨ ਮਿਲ ਰਹੀ ਹੈ ਆਸ ਤਰ੍ਹਾਂ ਦੇ ਦੇਸ਼ੇ ਬਹੁਤ ਬੀਅਰ ਦਿੱਤੀ ਹੁੰਦੀ ਹੈ ਕੋਈ ਬਖਵਾਸ ਅਤੰਕਵਾਦ ਹਰ ਤਰ੍ਹਾਂ ਦੀ ਬੇਰੋਜ਼ਗਾਰੀ ਤੁਹਾਨੂੰ ਸਭ ਤੋਂ ਪਹਿਲਾਂ ਚਾਹੁੰਦਾ ਕਿ ਆਪਣਾ ਆਪਣਾ ਐਡਰੈਸ ਵੀ ਲੈਣਾ ਖਾਸ ਕਰਕੇ ਦਿੱਕਤ ਸਾਰੇ ਸਾਡੀ ਤੇ ਸਾਰੇ ਅਸੀਂ ਵੀ ਚੌਕਸੀ ਰੱਖਣਾ ਆਪਣੀ ਤੇ ਐਡਮਿਨਿਸਟ੍ਰੇਸ਼ਨ ਨੂੰ ਵੀ ਇਹੀ ਹਦਾਇਤਾਂ ਨੇ ਵੀ ਅਸੀਂ ਹਰ ਘੰਟੇ ਜਿਹੜਾ ਫਾਰਮ ਦਿੰਦਾ ਵੀ ਡਾਟਾ ਜਿਹੜਾ ਸਾਡੇ ਕੋਲ ਰੈਗੂਲਰ ਆ ਰਿਹਾ ਹੈ ਤੇ ਚੱਕੀਪੁਰ ਦਾ ਵੀ ਜਿਹੜਾ ਗੋਚ ਹੈਗਾ ਉਹਦਾ ਡਾਟਾ ਵੀ ਸਾਡੇ ਕੋਲ ਰੈਗੂਲਰ ਆ ਰਿਹਾ ਹੈਗਾ ਸੋ ਪਾਣੀ ਜਦੋਂ ਵੀ ਆਣਾ ਹੈਗਾ ਆ ਕੁਝ ਹੈਗਾ ਸਾਨੂੰ ਕੁਝ ਘੰਟਿਆਂ ਦਾ ਐਟ ਲੀਸਟ ਮੌਲਤ ਮਿਲ ਜੇਗੀ ਤੇ ਅਸੀਂ ਨਾਲ ਦੀ ਨਾਲ ਜਿਹੜਾ ਲੋਕਾਂ ਦੇ ਵਿੱਚ ਵੀ ਅਵੇਰਨੈਸ ਕਰ ਰਹੇ ਹਾਂ ਮਨਾਈ वगैरह ਕਰਵਾ ਰਹੇ ਹੈਗੇ ਆ ਸੋ ਸਾਰੇ ਉਸ ਚੀਜ਼ ਨੂੰ ਬੜਾ ਧਿਆਨ ਨਾਲ ਰੱਖਣ ਤੇ ਇਹ ਨਾ ਕੋਈ ਵੀ ਇਸ ਗੱਲ ਤੇ ਸੋਚੇ ਵੀ ਜੀ ਜੇ ਅਨਾਉਂਸਮੈਂਟ ਹੋ ਰਹੀ ਹੈ ਤਾਂ ਕੋਈ ਗੱਲ ਨਹੀਂ ਆਪਾਂ ਦੇਖ ਲਾਂਗੇ ਆ ਜਾਊਗਾ ਇਸ ਚੀਜ਼ ਨੂੰ ਧਿਆਨਵਰ ਇਤਿਆਹਾਤ ਵਰਤਨ ਦੀ ਲੋੜ ਹੈ ਬੀਸੀ